ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਣੇ ਹੀ ਪਿੰਡ ਕੋਕਰੀ ਕਲਾਂ ਦੇ ਵਿੱਚ ਜੋ ਹਰੇਕ ਮਹੀਨੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ NGO ਵੱਲੋਂ ਅਤੇ ਧੰਨ ਧੰਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ NGO ਵੱਲੋਂ ਅਤੇ ਸਾਡੇ ਸਾਰੇ ਹੀ NRI ਭਰਾਵਾਂ ਦੇ ਜੋ ਸਹਿਯੋਗ ਦੇ ਨਾਲ ਰਾਸ਼ਨ ਦੀ ਸੇਵਾ ਕੀਤੀ ਜਾਂਦੀ ਹੈ ਵੱਖ-ਵੱਖ ਪਿੰਡਾਂ ਦੇ ਵਿੱਚ। ਤੋਂ ਪਹਿਲਾਂ ਬੱਧਨੀ ਕਲਾਂ, ਰਾਊਕੇ, ਜਦਾਰੇ ਵਾਲਾ, ਮਾਣੂਕੇ, ਸਮਾਧ ਭਾਈ, ਅਜੀਤਵਾਲ, ਦਾਤਾ, ਕਿਰੀਚਾਲ ਦੇ ਪਿੰਡਾਂ 'ਚ ਰਾਸ਼ਨ ਦੀ ਸੇਵਾ ਕਰਕੇ ਆਏ ਤੇ ਲਾਸਟ ਦੇ ਵਿੱਚ ਮੈਂ ਆਪਣੇ ਹੀ ਪਿੰਡ 'ਚ ਆ ਕੇ ਜਿਹੜੇ ਮੇਰੇ ਕੋਲ ਪਰਿਵਾਰ ਆ ਲੋੜਵੰਦ, ਬਿਲਕੁਲ ਹੀ ਲੋੜਵੰਦ ਪਰਿਵਾਰ ਆ, ਉਹਨਾਂ ਨੂੰ ਇਹ ਰਾਸ਼ਨ ਦੀ ਸੇਵਾ ਕਰਦੇ ਆ। ਸੋ ਪਰਿਵਾਰਾਂ ਨੂੰ ਹਰੇਕ ਮਹੀਨੇ ਆਪਾਂ ਜੋ ਬੇਨਤੀ ਕਰਦੇ ਆ ਕਿ ਭਾਈ ਗੁਰੂ ਘਰ ਜਾਇਆ ਕਰੋ, ਜਾਂਦੇ ਹੋ? ਤੇ ਹੁਣ ਇੱਕ ਬੇਨਤੀ ਹੋਰ ਕਰਨੀ ਆ, ਆਪਣਾ ਮਨ ਬਣਾਓ, ਅੰਮ੍ਰਿਤ ਵੀ ਛਕੋ, ਠੀਕ ਹੈ ਜੀ? ਅੰਮ੍ਰਿਤ ਵੀ ਛਕੋ, ਅੰਮ੍ਰਿਤ ਛਕੇ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੋਣਾ। ਦੇਖੋ, ਸਾਰੇ ਦੀ ਉਮਰ ਤਕਰੀਬਨ ਕੋਈ 50 ਸਾਲ ਦੇ ਆ, ਕੋਈ 50 ਤੋਂ ਉੱਪਰ ਆ, ਕੋਈ ਕਿਵੇਂ ਆ, ਕੋਈ ਕਿਵੇਂ ਆ। ਬਜ਼ੁਰਗੋ, ਉਮਰ ਬਹੁਤ ਹੋ ਗਈ ਆ, ਆਹ ਹੁਣ ਦਾੜ੍ਹੀ ਦੂੜ੍ਹੀ ਕਟਾਉਣੀਆਂ ਬੰਦ ਕਰ ਦਿਓ। ਇਹ ਸਮੇਂ ਦਾ ਨਹੀਂ ਪਤਾ ਕਦੋਂ 100 100 ਦਾ ਪਟਾਕਾ ਪੈ ਜਾਣਾ, ਠੀਕ ਆ ਨਾ? ਇਹ ਨਹੀਂ ਮੁੜ ਕੇ ਜਮਦੂਤ ਖਿੱਚ ਖਿੱਚ ਕੇ ਲੈ ਕੇ ਜਾਂਦੇ ਆ। ਉਹ ਰਸਤਾ ਬਹੁਤ ਭੀੜਾ ਹੋ ਜਿੱਥੇ ਖਿੱਚਦੇ ਆ ਮੁੜ ਕੇ। ਇਹ 84 ਲੱਖ ਜੂਨ ਫਿਰ ਭੋਗਣੀ ਪੈਂਦੀ ਬੰਦੇ ਨੂੰ। 750 ਕਰੋੜ ਸਾਲ ਲੱਗ ਜਾਂਦੇ ਮਨੁੱਖਾ ਦੇਹ ਲੈਣ ਵਾਸਤੇ। ਇਸ ਲਈ ਗੁਰੂ ਘਰ ਜਾਇਆ ਕਰੋ, ਅੰਮ੍ਰਿਤ ਛਕੋ ਜ਼ਰੂਰ। ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਆ। ਜੇ ਅੰਮ੍ਰਿਤ ਛਕਿਆ ਹੋਊਗਾ ਤਾਂ ਜਾ ਕੇ ਸੱਚਖੰਡ ਦੇ ਵਿੱਚ ਤੁਹਾਨੂੰ ਵਾਸਾ ਮਿਲਣਾ, ਨਹੀਂ ਤਾਂ ਐਂ ਭਟਕਦੇ ਫਿਰਨਾ। ਭੂਤਾਂ ਪ੍ਰੇਤਾਂ ਬਣਦੇ ਆ। ਜਿਹੜਾ ਬੰਦਾ ਅੰਮ੍ਰਿਤ ਨਹੀਂ ਛਕਦਾ, ਨਿਗੁਰਾ ਹੋ ਕੇ ਜਾਂਦਾ, ਮਰਦਾ, ਉਹ ਭੂਤ ਪ੍ਰੇਤ ਹੀ ਬਣਦਾ ਫਿਰ। ਫਿਰ ਉਹ ਐਂ ਭਟਕਦੇ ਰਹਿੰਦੇ ਆ। ਇਹ ਤੁਸੀਂ ਦੇਖ ਲਓ ਵੀ ਕਿਵੇਂ ਕਰਨੀ ਆ। ਠੀਕ ਹੈ ਜੀ, ਇੰਨੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।